ਆ ਨਰਾਤੇ ਸ਼ੁਰੂ ਹੋਏ ਨਾ ਬਾਬਾ ਜੀ, ਕਿੰਨੇ ਨਰਾਤੇ ਹੁੰਦੇ ਆ? ਹੈਂ? ਤਿੰਨ, ਨੌ, ਦਸਵਾਂ ਦੁਸਹਿਰਾ। ਮੇਰੀ ਆਪਣੀ ਸੋਚਣੀ ਹੈ, ਨੌ ਹੀ ਨਰਾਤੇ ਕਿਉਂ ਹੋਏ ਆ? ਨਰਾਤੇ ਦਸ ਵੀ ਹੋ ਸਕਦੇ ਸੀ, ਨਰਾਤੇ ਗਿਆਰਾਂ ਵੀ ਹੋ ਸਕਦੇ ਸੀ, ਨੌ ਹੀ ਨਰਾਤੇ ਕਿਉਂ ਹੈ? ਭਲਿਆ ਲੋਕਾ, ਉਸ ਜਗਤ ਨੇ ਜਨਮ ਦੇਣ ਵਾਲੀ ਨੇ ਇਹਨਾਂ ਨੂੰ ਆਪਣਾ ਰੂਪ ਦਿੱਤਾ ਹੈ, ਮਾਂ ਨੂੰ। ਜੇ ਨੌ ਨਰਾਤੇ ਆ ਤਾਂ ਨੌ ਮਹੀਨੇ ਕੁੱਖ ਦੇ ਵਿੱਚ ਮਾਂ ਬੱਚੇ ਨੂੰ ਰੱਖਦੀ ਹੈ। ਇੱਕ ਨਰਾਤਾ, ਇੱਕ ਨਰਾਤਾ ਇੱਕ ਮਹੀਨੇ ਦੇ ਬਰਾਬਰ। ਰੌਲਾ ਕੀ ਹੈ? ਉਹਨੇ ਤਾਂ ਸੂਝ ਹੋਣੀ।